ਔਰ ਇਹ ਜਿਹੜੀ ਹੁਣ ਸਰਕਾਰ ਬਣੀ ਹੈ, ਔਰ ਇਹਦੇ ਸਾਢੇ ਤਿੰਨ ਸਾਲ ਹੋ ਗਏ, ਹੁਣ ਤਾਂ ਪੁ- ਮਤਲਬ ਕੋਈ ਪਤਾ ਨਹੀਂ ਕੌਣ ਲੁੱਟਿਆ ਜਾਏ, ਕੁੱਟਿਆ ਜਾਏ, ਪਿੱਟਿਆ ਜਾਏ, ਔਰ ਇੰਨੀ ਕਰਪਸ਼ਨ, ਰਿਸ਼ਵਤਖੋਰੀ ਵਧੀ ਪਈ ਹੈ। ਜੋ ਗੱਲ ਇਹਨਾਂ ਨੇ ਕਹੀ ਸੀ, ਉਹ ਸਾਰੀ ਚੀਜ਼ਾਂ ਉਲਟ ਕਰ ਰਹੇ ਨੇ। ਕਿ ਕਦੇ ਆ ਨਾ ਹੋਵੇ ਵੀ ਆਮ ਆਦਮੀ ਆ ਜਾਏ ਜਾਂ ਕਾਂਗਰਸ ਆ ਜਾਏ। ਲੋਕਾਂ ਨੂੰ ਡਰ ਵੀ ਇਕੱਠੇ ਹੋਣ ਤਾਂ ਇਹ ਸਰਕਾਰ ਬਣ ਜਾਏ। ਲੋਕਾਂ ਦੀ ਇੱਛਾ ਹੈ, ਸਾਡੀ ਇੱਛਾ, ਅਸੀਂ ਤਾਂ ਇਕੱਲੇ ਲੜਾਂਗੇ ਔਰ ਇਕੱਲੇ ਸਰਕਾਰ ਬਣਾਵਾਂਗੇ। ਅੱਜ ਤੱਕ ਸਾਨੂੰ ਹੁਕਮ ਇਹੀ ਹੈ, ਇੱਕ ਸੌ ਸੱਤਰ ਤਿਆਰੀ ਕਰੋ। ਉਸ ਹਿਸਾਬ ਨਾਲ ਰੈਲੀਆਂ ਵੀ ਕਰ ਰਹੇ ਹਾਂ ਅਸੀਂ, ਲੋਕਾਂ ਵਿੱਚ ਜਾ ਵੀ ਰਹੇ ਹਾਂ, ਆਪਣੀ ਪਾਲਿਸੀ ਦੱਸ ਵੀ ਰਹੇ ਹਾਂ।
ਸਰਕਾਰ ਨੇ ਕਿਹੜੀ ਗੱਲ ਦਾ ਮੰਨਿਆ ਕਿ ਉਹਨਾਂ ਨੂੰ ਲੈਂਡ ਪੂਲਿੰਗ ਜਿਹੜੀ ਸਕੀਮ ਸੀ ਉਹ ਵਾਪਸ ਲੈਣੀ ਪਈ?
ਪੂਰੇ ਪੰਜਾਬ ਦੇ ਲੋਕਾਂ ਦਾ, ਪੰਜਾਬੀਆਂ ਦੇ ਲੋਕਾਂ ਦਾ, ਪੂਰੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਸਭ ਦਾ ਦਬਾਅ ਹੈ, ਜਮਾਇਆ ਹੈ। ਹੁਣ ਪੰਜਾਬ ਭਾਰਤੀ ਜਨਤਾ ਪਾਰਟੀ ਨੂੰ ਦੇਖੇਗੀ ਔਰ ਭਾਰਤੀ ਜਨਤਾ ਪਾਰਟੀ ਇੱਕ ਵਾਰੀ ਆ ਗਈ, ਮੁੜ ਕੇ ਨਹੀਂ ਜਾਂਦੀ, ਕਿਉਂਕਿ ਲੋਕਾਂ ਦੇ ਕੰਮ ਕਰੇਗੀ, ਲੋਕਾਂ ਦਾ ਮਾਣ ਕਰੇਗੀ, ਲੋਕਾਂ ਦਾ ਸਨਮਾਨ ਕਰੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਵੀਹ ਸੌ ਸਤਾਈ ਨੂੰ ਲੈ ਕੇ ਭਾਜਪਾ ਪੰਜਾਬ ਵੱਲ ਆਪਣਾ ਮਿਸ਼ਨ ਵਧਾਉਂਦੀ ਦਿਖਾਈ ਦੇ ਰਹੀ ਹੈ। ਬਹੁਤ ਸਾਰੇ ਹੋਰ ਵੀ ਮਸਲੇ ਨੇ, ਚਾਹੇ ਲੈਂਡ ਪੂਲਿੰਗ ਦਾ ਮਸਲਾ ਹੈ, ਚਾਹੇ ਗੱਠਜੋੜ ਦਾ ਮਸਲਾ ਹੈ। ਆਖਰ ਭਾਜਪਾ ਹੁਣ ਕਿਸ ਤਰ੍ਹਾਂ ਆਪਣੇ ਕਦਮ ਵਧਾਉਂਦੀ ਹੈ, ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸਾਬਕਾ ਮੰਤਰੀ ਸਰਜੀਤ ਸਿੰਘ ਜਿਆਣੀ ਨੇ। ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਆਖਰ ਵੀਹ ਸੌ ਸਤਾਈ ਦੇ ਵਿੱਚ ਭਾਜਪਾ ਆਪਣੇ ਮਿਸ਼ਨ ਵੱਲ ਕਿਵੇਂ ਵੱਧ ਸਕਦੀ ਹੈ। ਜਿਆਣੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਬੀਜੇਪੀ ਵੀਹ ਸੌ ਸਤਾਈ ਦੇ ਵਿੱਚ ਅੱਗੇ ਵਧਣਾ ਚਾਹੁੰਦੀ ਹੈ, ਪਰ ਲੱਗਦਾ ਕਿ ਇੱਕ ਵੱਡਾ ਰਿਸਪੌਂਸ ਪੰਜਾਬ ਦਾ, ਪੰਜਾਬੀਆਂ ਦਾ ਬੀਜੇਪੀ ਨੂੰ ਮਿਲ ਸਕਦਾ?
ਨਹੀਂ, ਦੇਖੋ ਗੱਲ ਕੀ ਹੈ ਕਿ ਪੰਜਾਬ ਜਿਹੜਾ ਹੈ, ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਉਹਦੇ ਵਿੱਚ ਕਿਸਾਨ ਵੀ ਦੁਖੀ ਰਹੇ, ਮਜ਼ਦੂਰ ਵੀ ਦੁਖੀ ਰਹੇ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ। ਔਰ ਇਹ ਜਿਹੜੀ ਹੁਣ ਸਰਕਾਰ ਬਣੀ ਹੈ, ਔਰ ਇਹਦੇ ਸਾਢੇ ਤਿੰਨ ਸਾਲ ਹੋ ਗਏ, ਹੁਣ ਤਾਂ ਪੁ- ਮਤਲਬ ਕੋਈ ਪਤਾ ਨਹੀਂ ਕੌਣ ਲੁੱਟਿਆ ਜਾਏ, ਕੁੱਟਿਆ ਜਾਏ, ਪਿੱਟਿਆ ਜਾਏ, ਔਰ ਇੰਨੀ ਕਰਪਸ਼ਨ, ਰਿਸ਼ਵਤਖੋਰੀ ਵਧੀ ਪਈ ਹੈ। ਜੋ ਗੱਲ ਇਹਨਾਂ ਨੇ ਕਹੀ ਸੀ, ਉਹ ਸਾਰੀ ਚੀਜ਼ਾਂ ਉਲਟ ਕਰ ਰਹੇ ਨੇ। ਇਹਨਾਂ ਨੇ ਕਿਹਾ ਸੀ ਅਸੀਂ ਆਮ ਆਦਮੀ ਹਾਂ। ਆਮ ਆਦਮੀ ਕਹਿ ਕੇ ਇਹਨਾਂ ਨੇ ਕਿਹਾ ਅਸੀਂ ਘਰ ਜਿਹੜਾ ਹੈ ਛੋਟਾ ਲਿਆਂਗੇ, ਗੱਡੀ ਛੋਟੀ ਲਿਆਂਗੇ, ਅਸੀਂ ਗਨਮੈਨ ਨਹੀਂ ਲਿਆਂਗੇ, ਅਸੀਂ ਲੋਕਾਂ ਦੇ ਵਿੱਚ ਛੱਤ ਦੇ ਵਿੱਚ ਜਾ ਕੇ ਬੈਠਾਂਗੇ, ਹਰੇਕ ਦੀ ਗੱਲ ਸੁਣਾਂਗੇ। ਹੋਇਆ ਕੀ ਹੈ, ਇਹ ਤਾਂ ਆਮ ਨਾਲੋਂ ਹੀ ਖਾਸ ਹੋ ਗਏ। ਖਾਸ ਹੈ ਕਿ ਇਹਨਾਂ ਦੇ ਗ- ਇਹਨਾਂ ਇਹਨਾਂ ਦੇ ਤੁਸੀਂ ਦੇਖੋ ਐਮਐਲਏ, ਦੋ ਦੋ ਗੱਡੀਆਂ ਚੱਲਦੀਆਂ ਇਹਨਾਂ ਦੇ, ਅੱਗੇ ਇੱਕ ਪਿੱਛੇ, ਐਮਐਲਏ ਦੇ ਦੋ ਦੋ ਗੱਡੀਆਂ ਚੱਲਦੀਆਂ। ਔਰ ਇਸ ਤਰ੍ਹਾਂ ਦਿੱਲੀ ਤੋਂ ਇੱਥੇ ਆ ਕੇ ਬੈਠੇ ਨੇ, ਕਿੰਨੇ ਕਿੰਨੇ ਗਨਮੈਨ ਇਹਨਾਂ ਕੋਲ ਨੇ, ਸੀਐਮ ਸਾਹਿਬ ਕੋਲ। ਮਾਨ ਸਾਹਿਬ ਜਦੋਂ ਕਹਿੰਦੇ ਸੀ ਕਿ ਬਾਦਲ ਸਾਹਿਬ ਇੰਨੀ ਫੌਜ ਲਈ ਫਿਰਦੇ ਨੇ, ਅੱਜ ਉਹਨਾਂ ਨੂੰ ਦੇਖੋ, ਬਾਦਲ ਸਾਹਿਬ ਨਾਲੋਂ ਦੁੱਗਣੀ ਮਤਲਬ ਫੋਰਸ ਉਹਨਾਂ ਕੋਲ ਹੈਗੀ। ਤੇ ਮਤਲਬ ਜੋ ਇਹਨਾਂ ਨੇ ਕਿਹਾ ਸੀ ਲੋਕਾਂ ਨੂੰ, ਜੋ ਕਿਸਾਨਾਂ ਨੂੰ ਕਿਹਾ ਸੀ ਵੀ ਕੋਈ ਨੁਕਸਾਨ ਕਿਸਾਨ ਦਾ ਹੋਏਗਾ ਤਾਂ ਮਤਲਬ ਤਹਿਸੀਲਦਾਰ ਪਟਵਾਰੀ ਜਾਏਗਾ, ਪਿੱਛੇ ਤੇ ਵੀਹ ਹਜ਼ਾਰ ਰੁਪਇਆ ਪਹਿਲੇ ਆਏਗਾ, ਉਹ ਵੀ ਨਹੀਂ। ਹਜ਼ਾਰ ਰੁਪਇਆ ਅਠਾਰਾਂ ਸਾਲ ਦੀ ਉੱਤੇ ਮਾਤਾ ਨੂੰ ਦੇਣ ਦਾ ਕਿਹਾ ਸੀ ਇਹਨਾਂ ਨੂੰ, ਉਹ ਨਹੀਂ ਆਇਆ। ਕੋਈ ਵੀ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਔਰ ਪੰਜਾਬ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ। ਔਰ ਜਿੰਨਾ ਸੈਂਟਰ ਤੋਂ ਪੈਸਾ ਆ ਰਿਹਾ, ਉਹਦੇ ਨਾਲ ਕੰਮ ਹੋ ਰਿਹਾ।
ਔਰ ਜਿਹੜੀ ਤਨਖਾਹ ਦਿੱਤੀ ਜਾ ਰਹੀ ਹੈ, ਉਹ ਲੋਨ ਚੱਕ ਕੇ ਦਿੱਤੀ ਜਾ ਰਹੀ ਹੈ। ਪੰਜਾਬ ਤੇ ਕਰਜ਼ਾ ਚੜਾ ਕੇ ਤਨਖਾਹ ਦਿੱਤੀ ਜਾ ਰਹੀ ਹੈ। ਪੰਜਾਬ ਬਰਬਾਦੀ ਦੀ ਓਰ ਜਾ ਰਿਹਾ। ਲੋਕਾਂ ਨੂੰ ਸਮਝ ਆ ਗਈ, ਲੋਕਾਂ ਨੂੰ ਸਮਝ ਆ ਗਈ ਕਿ ਯੂਪੀ ਲੋਕ ਦੇਖਦੇ ਨੇ। ਪੰਜਾਬ ਦੇ ਲੋਕਾਂ ਦੀ ਰਿਸ਼ਤੇਦਾਰੀ ਯੂਪੀ 'ਚ ਵੀ ਹੈ, ਪੰਜਾਬ ਦੇ ਲੋਕਾਂ ਦੀ ਰਿਸ਼ਤੇਦਾਰੀ ਹਰਿਆਣੇ 'ਚ ਵੀ ਹੈ, ਪੰਜਾਬ ਦੇ ਲੋਕਾਂ ਦੀ ਰਿਸ਼ਤੇਦਾਰੀ ਮੱਧ ਪ੍ਰਦੇਸ਼ 'ਚ ਵੀ ਹੈ, ਪੰਜਾਬ ਦੇ ਲੋਕਾਂ ਦੀ ਰਿਸ਼ਤੇ ਰਾਜਸਥਾਨ ਵੀ ਹੈ। ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਮੁੜ ਕੇ ਵੀ ਆਂਦੀ ਹੈ, ਉੱਥੇ ਕਿਸਾਨ ਵੀ ਖੁਸ਼ਹਾਲ ਹੈ, ਮਜ਼ਦੂਰ ਵੀ ਖੁਸ਼ਹਾਲ ਹੈ, ਜੋ ਵਾਅਦਾ ਕਰਦੇ ਪੂਰਾ ਵੀ ਕਰਦੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਸਾਡਾ ਖਜ਼ਾਨਾ ਭਰਿਆ ਪਿਆ। ਬੇਸ਼ੱਕ ਸਰਕਾਰ ਦੀ ਲਿਮਟ ਕਰਜ਼ੇ ਦੀ ਖਤਮ ਹੋ ਚੁੱਕੀ ਹੈ, ਪਰ ਜਿਹੜੇ ਵਾਅਦਿਆਂ ਦੀ ਗੱਲ ਕੀਤੀ ਜਾਂਦੀ ਹੈ, ਕਹਿੰਦੇ ਅਸੀਂ ਮੁਫਤ ਬਿਜਲੀ ਦਿੱਤੀ, ਸਿਹਤ ਸਹੂਲਤਾਂ ਦਿੱਤੀਆਂ, ਸਿੱਖਿਆ ਦੇ ਵਿੱਚ ਅਸੀਂ ਕ੍ਰਾਂਤੀ ਲੈ ਕੇ ਆਂਦੀ, ਜਿਹੜਾ ਮੈਡੀਕਲ ਖੇਤਰ ਸੀ ਉਹਦੇ ਵਿੱਚ ਵੀ ਅਸੀਂ ਕ੍ਰਾਂਤੀ ਲੈ ਕੇ ਆਂਦੀ। ਲੱਗਦਾ ਨਹੀਂ ਕਿ ਤੁਹਾਡੀ ਗੱਠਜੋੜ ਦੇ ਸਰਕਾਰ ਰਹੀ ਹੈ ਤੇ ਪੰਜਾਬ ਦੇ ਵਿੱਚ ਜੇ ਡਿਵੈਲਪਮੈਂਟ ਦੀ ਗੱਲ ਹੋ ਰਹੀ ਸੀ, ਜੇ ਇੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋ ਗਈ ਹੈ ਤਾਂ ਆਖਰ ਫਿਰ ਹੁਣ ਡਿਵੈਲਪਮੈਂਟ ਕਿਸ ਪਾਸੇ ਦਿਖਾਈ ਦੇ ਰਹੀ?
ਦੇਖੋ, ਡਿਵੈਲਪਮੈਂਟ ਤਾਂ ਹੈ ਹੀ ਨਹੀਂ। ਸਾਡੇ ਅਕਾਲੀ ਭਾਰਤ ਜਨਤਾ ਪਾਰਟੀ ਸਰਕਾਰ ਸੀ, ਉਦੋਂ ਡਿਵੈਲਪਮੈਂਟ ਹੋਈ ਹੈ। ਉਹਦੇ ਬਾਅਦ ਤਾਂ ਕੋਈ ਖੇਤ ਦਾ ਕੋਈ ਖਾਲਾ ਨਹੀਂ ਬਣਿਆ, ਕੋਈ ਨਾਲਾ ਨਹੀਂ ਬਣਿਆ। ਔਰ ਜੋ ਬਣ ਰਿਹਾ ਉਹ ਸੈਂਟਰ ਦਾ ਪੈਸਾ ਹੈ, ਉਸ ਟਾਈਮ ਦੀ ਪਾਲਿਸੀ ਉਹ ਚੱਲ ਰਹੀ ਹੈ। ਉਹ ਕਹਿਣ ਨੂੰ ਇਹ ਕਹਿੰਦੇ ਪੈਸਾ ਕਿੱਥੇ ਹੈ? ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਬਣੀਆ ਹਾਂ, ਮੈਂ ਰੇਤੇ ਚੋਂ ਨਾ ਕਮਾ ਲਾਂਗਾ, ਮੈਂ ਇੱਥੋਂ ਨਾ ਕਮਾ ਲਾਂਗਾ। ਕਿੱਥੇ ਗਿਆ ਰੇਤਾ? ਰੇਤਾ ਤਾਂ ਇਹ ਮਤਲਬ ਜਿੰਨੀ ਕਰਪਸ਼ਨ, ਰਿਸ਼ਵਤਖੋਰੀ ਵਧੀ ਪਈ ਹੈ, ਦੁਖੀ ਨੇ ਲੋਕ। ਇਹ ਚਾਹੁੰਦੇ ਨੇ ਕਿ ਅਸੀਂ ਕਾਂਗਰਸ ਤੋਂ ਵੀ ਖਹਿੜਾ ਛੁਡਾਈਏ ਔਰ ਮਤਲਬ ਆਮ ਆਦਮੀ ਤੋਂ ਔਰ ਬੀਜੇਪੀ ਲੈ ਕੇ ਆਈਏ।
ਪਰ ਅਸੀਂ ਕਈ ਵਾਰ ਤੁਹਾਡੀ ਗੱਲਬਾਤ ਸੁਣੀ ਆ ਕਿ ਤੁਸੀਂ ਗੱਠਜੋੜ ਦੇ ਹਾਮੀ ਹੋ, ਗੱਠਜੋੜ ਦੇ ਹੱਕ ਵਿੱਚ ਹੋ, ਪਰ ਅੱਜ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਇੱਕ ਟਿੱਪਣੀ ਆਉਂਦੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੀਜੇਪੀ ਆਪਣੇ ਦਮ ਤੇ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਆਉਣ ਜਾ ਰਹੀ।
ਉਹ ਠੀਕ ਕਹਿ ਰਹੇ ਨੇ। ਸਾਡੀ ਜੋ ਗੱਠਜੋੜ ਦੀ ਗੱਲ ਹੈ ਤਾਂ ਸੈਂਟਰ 'ਚ ਹੋਣੀ ਹੈ। ਜਦੋਂ ਤੱਕ ਸਾਨੂੰ ਮਤਲਬ ਹੈ ਆਦੇਸ਼ ਹੀ, ਅਸੀਂ ਇਕੱਲੇ ਲੜਾਂਗੇ। ਇੱਕ ਸੌ ਸੱਤਰ ਦੀ ਤਿਆਰੀ ਕਰ ਰਹੇ ਹਾਂ, ਇਹ ਅਸੀਂ ਕਹਿ ਰਹੇ ਹਾਂ, ਇੱਕ ਸੌ ਸੱਤਰ ਦੀ ਤਿਆਰੀ ਕਰ ਰਹੇ ਹਾਂ। ਲੋਕਾਂ ਨੂੰ ਡਰ ਹੈ, ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਕਦੇ ਆ ਨਾ ਹੋਵੇ ਵੀ ਆਮ ਆਦਮੀ ਆ ਜਾਏ ਜਾਂ ਕਾਂਗਰਸ ਆ ਜਾਏ। ਲੋਕਾਂ ਨੂੰ ਡਰ ਹੈ ਵੀ ਇਕੱਠੇ ਹੋਣ ਤਾਂ ਇਹ ਸਰਕਾਰ ਬਣ ਜਾਏ। ਲੋਕਾਂ ਦੀ ਇੱਛਾ ਹੈ, ਸਾਡੀ ਇੱਛਾ, ਅਸੀਂ ਤਾਂ ਇਕੱਲੇ ਲੜਾਂਗੇ ਔਰ ਇਕੱਲੇ ਸਰਕਾਰ ਬਣਾਵਾਂਗੇ ਵੀ।
ਅੱਗੇ ਗੱਠਜੋੜ ਦੀ ਗੱਲ ਚੱਲਦੀ ਹੋਵੇ ਤਾਂ ਹੁਣ ਕਿਹੜੇ ਗੱਠਜੋੜ ਵੱਲ ਜਾਓਗੇ? ਕਿਉਂਕਿ ਸੁਖਬੀਰ ਦਾ ਇੱਕ ਆਪਣਾ ਅਕਾਲੀ ਦਲ ਹੈ, ਇੱਕ ਹੋਰ ਨਵਾਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ ਵਿੱਚ ਸਾਹਮਣੇ ਆਇਆ ਕੱਲ੍ਹ। ਲੱਗਦਾ ਕਿ ਇੱਕ ਅਕਾਲੀ ਦਲ ਦੁਫਾੜ ਹੋਇਆ ਤੇ ਇਸ ਦੇ ਨਾਲ ਗੱਠਜੋੜ ਵਾਲੇ ਪਾਸੇ ਜਾਣਾ ਕਿਤੇ ਨਾ ਕਿਤੇ ਭਾਜਪਾ ਲਈ ਵੀ ਵੱਡਾ ਸਸਪੈਂਸ ਬਣਦਾ ਜਾ ਰਿਹਾ।
ਇਹ ਸਾਡਾ ਰਾਸ਼ਟਰੀ ਸਤਰ ਦੇ ਲੀਡਰ ਨੇ, ਉਹਨਾਂ ਦਾ ਕੰਮ ਹੈ ਕੀ ਫੈਸਲਾ ਕਰਦੇ ਨੇ। ਅਸੀਂ ਤਾਂ ਜੋ ਸਾਨੂੰ ਆਦੇਸ਼ ਆਂਦਾ, ਹੁਕਮ ਆਂਦਾ, ਅਸੀਂ ਉਹਦੀ ਪਾਲਣਾ ਕਰਦੇ ਹਾਂ। ਅੱਜ ਤੱਕ ਸਾਨੂੰ ਹੁਕਮ ਇਹੀ ਹੈ, ਇੱਕ ਸੌ ਸੱਤਰ ਦੀ ਤਿਆਰੀ ਕਰੋ। ਉਸ ਹਿਸਾਬ ਨਾਲ ਰੈਲੀਆਂ ਵੀ ਕਰ ਰਹੇ ਹਾਂ ਅਸੀਂ, ਲੋਕਾਂ ਵਿੱਚ ਜਾ ਵੀ ਰਹੇ ਹਾਂ, ਆਪਣੀ ਪਾਲਿਸੀ ਦੱਸ ਵੀ ਰਹੇ ਹਾਂ।
ਲੈਂਡ ਪੂਲਿੰਗ ਦੇ ਮਸਲੇ ਤੇ ਸਰਕਾਰ ਨੂੰ ਪਿੱਛੇ ਕਿਉਂ ਹਟਣਾ ਪਿਆ? ਕਿਸਾਨਾਂ ਦਾ ਦਬਾਅ ਹੈ, ਭਾਜਪਾ ਦਾ ਦਬਾਅ ਹੈ, ਅਕਾਲੀ ਦਲ ਦਾ ਦਬਾਅ ਹੈ, ਕਾਂਗਰਸ ਦਾ ਦਬਾਅ ਹੈ। ਆਖਰ ਦਬਾਅ ਸਰਕਾਰ ਨੇ ਕਿਹੜੀ ਗੱਲ ਦਾ ਮੰਨਿਆ ਕਿ ਉਹਨਾਂ ਨੂੰ ਲੈਂਡ ਪੂਲਿੰਗ ਜਿਹੜੀ ਸਕੀਮ ਸੀ ਉਹ ਵਾਪਸ ਲੈਣੀ ਪਈ?
ਪੂਰੇ ਪੰਜਾਬ ਦੇ ਲੋਕਾਂ ਦਾ, ਪੰਜਾਬੀਆਂ ਦੇ ਲੋਕਾਂ ਦਾ, ਪੂਰੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਸਭ ਦਾ ਦਬਾਅ ਹੈ। ਇਹਨਾਂ ਦੀ ਪਾਲਿਸੀ ਬੜੀ ਗਲਤ ਸੀ। ਪੈਂਹਠ ਹਜ਼ਾਰ ਏਕੜ ਐਕਵਾਇਰ ਕਰਨਾ ਕੋਈ ਗੱਲ ਨਹੀਂ ਹੈ। ਠੀਕ ਹੈ, ਸਰਕਾਰਾਂ ਕਰਦੀਆਂ, ਜਿੱਥੇ ਲੋੜ ਹੋਵੇ, ਜਿੰਨੀ ਕੁ ਲੋੜ ਹੋਵੇ ਉਨੀ ਕਰਦੀ ਹੈ। ਮਤਲਬ ਇਹਨਾਂ ਤੇ ਪੈਂਹਠ ਹਜ਼ਾਰ ਪੰਜ ਸੌ ਇੱਕੀ ਕਿੰਨੀ ਹੋ ਗਈ? ਔਰ ਇਹ ਸੋਚਣ ਜਾਣੇ ਜਿੱਥੇ ਦੇਸ਼ ਆਜ਼ਾਦੀ ਦੇ ਬਾਅਦ ਅੱਜ ਤੱਕ ਕਿੰਨੀ ਹੋਈ ਹੈ, ਪੱਚੀ ਹਜ਼ਾਰ ਏਕੜ ਕੀਤੀ ਸੀ, ਤਾਂ ਉਹਦੇ ਵਿੱਚ ਵੀ ਅਜੇ ਪੂਰੀ ਡਿਵੈਲਪਮੈਂਟ ਨਹੀਂ ਹੋਈ।
ਪਰ ਲੱਗਦਾ ਨਹੀਂ ਕਿ ਪੰਜਾਬ ਨੂੰ ਮੁਫਤ ਸਕੀਮਾਂ ਦੇ ਆਧਾਰ ਤੇ ਮਾਰ ਦਿੱਤਾ ਗਿਆ? ਅਕਾਲੀ ਦਲ ਦੀ ਸਰਕਾਰ ਦੇ ਸਮੇਂ ਵੀ ਮੁਫਤ ਬਿਜਲੀ, ਟਿਊਬਵੈੱਲ ਦੀ ਗੱਲ ਜਾਂ ਹੋਰ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਗੱਠਜੋੜ ਦੇ ਸਰਕਾਰ ਦੇ ਸਮੇਂ ਆਈਆਂ, ਪਰ ਜੇ ਹੁਣ ਆਮ ਆਦਮੀ ਪਾਰਟੀ ਅਜਿਹੀਆਂ ਸਕੀਮਾਂ ਲੈ ਕੇ ਆ ਰਹੀ ਹੈ, ਮੁਫਤ ਸਕੀਮਾਂ ਲੈ ਕੇ ਆ ਰਹੀ ਹੈ, ਤਾਂ ਪੰਜਾਬ ਕਰਜ਼ੇ ਦੇ ਵਿੱਚ ਵੀ ਡੁੱਬ ਰਿਹਾ ਤੇ ਪੰਜਾਬ ਵੈਂਟੀਲੇਟਰ ਤੇ ਦਿਖਾਈ ਦੇ ਰਿਹਾ। ਤਾਂ ਅੱਗੇ ਕੀ ਹੈ, ਪੰਜਾਬ ਦੇ ਕੋਲੇ ਬਚਦਾ ਕੀ ਹੈ? ਕਿਉਂਕਿ ਹਰ ਸਿਆਸੀ ਪਾਰਟੀ ਨੂੰ ਉਹਨਾਂ ਨੇ ਅਜਮਾ ਕੇ ਦੇਖ ਲਿਆ, ਮੌਕਾ ਦੇ ਕੇ ਦੇਖ ਲਿਆ, ਹੁਣ ਅਗਲਾ ਮੌਕਾ ਕੀ ਲੱਗਦਾ ਕਿ ਪੰਜਾਬ ਦੇ ਲੋਕ ਕਿਹੜੀ ਪਾਰਟੀ ਨੂੰ ਦੇ ਸਕਦੇ?
ਭਾਰਤੀ ਜਨਤਾ ਪਾਰਟੀ ਨੂੰ ਲੋਕ ਅਜਮਾਨ ਦੀ ਇੱਛਾ ਪੂਰੀ ਰੱਖ ਰਹੇ ਨੇ ਪੰਜਾਬ 'ਚ ਵੀ। ਬਾਕੀ ਸਟੇਟਾਂ ਨੇ ਅ- ਅਜਮਾਇਆ ਹੈ, ਹੁਣ ਪੰਜਾਬ ਭਾਰਤੀ ਜਨਤਾ ਪਾਰਟੀ ਨੂੰ ਦੇਖੇਗੀ ਔਰ ਭਾਰਤੀ ਜਨਤਾ ਪਾਰਟੀ ਇੱਕ ਵਾਰੀ ਆ ਗਈ, ਮੁੜ ਕੇ ਨਹੀਂ ਜਾਂਦੀ, ਕਿਉਂਕਿ ਲੋਕਾਂ ਦੇ ਕੰਮ ਕਰੇਗੀ, ਲੋਕਾਂ ਦਾ ਮਾਣ ਕਰੇਗੀ, ਲੋਕਾਂ ਦਾ ਸਨਮਾਨ ਕਰੇਗੀ।
ਬਿਲਕੁਲ, ਧੰਨਵਾਦ। ਇਹ ਸਨ ਸਾਬਕਾ ਮੰਤਰੀ ਸੁਰਜੀਤ ਸਿੰਘ ਜਿਆਣੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਦੇ ਵਿੱਚ ਅਜੇ ਹੋਰ ਇੱਕ ਹੋਰ ਸਿਆਸੀ ਪਾਰਟੀ ਜਿਹੜੀ ਸੈਂਟਰ ਦੇ ਵਿੱਚ ਹੈ, ਵੱਡਾ ਪ੍ਰਭਾਵ ਹੈ, ਇੱਕ ਮੌਕਾ ਉਸ ਪਾਰਟੀ ਨੂੰ ਦਿੱਤਾ ਜਾ ਸਕਦਾ ਹੈ, ਕਿਉਂਕਿ ਹਰ ਸਿਆਸੀ ਪਾਰਟੀ ਨੂੰ ਇੱਕ ਮੌਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਤੇ ਹੁਣ ਅਗਲਾ ਮੌਕਾ ਭਾਜਪਾ ਨੂੰ ਦੇਣ ਜਾ ਰਿਹਾ। ਤੇ ਲੈਂਡ ਪੂਲਿੰਗ ਦੇ ਮਸਲੇ ਤੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਜਾ ਰਿਹਾ ਸੀ, ਇਸ ਕਰਕੇ ਸਰਕਾਰ ਨੇ ਆਪਣੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣਾ ਹੀ ਠੀਕ ਸਮਝਿਆ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕਮਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।